ਅਮਰੀਕਾ ਤੋਂ ਇੱਕ ਤੋਂ ਬਾਅਦ ਇੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਸਾਰੇ ਲੋਕਾਂ ਨੂੰ ਪਤਾ ਇਸ ਗੱਲ ਦੇ ਵਿੱਚ ਵੀ ਜਿੰਨੇ ਵੀ non domicile CDL commercial licence ਬਣੇ ਆ, ਉਹਨਾਂ ਨੂੰ ਹੁਣ ਮਾਨਤਾ ਨਹੀਂ ਹੈ। ਬੇਸ਼ੱਕ ਬਹੁਤ ਲੋਕ ਕਹਿ ਰਹੇ ਆ ਕਿ ਹਾਂਜੀ, ਸਾਡਾ ਤਾਂ ਵੈਲਿਡ, ਅਸੀਂ ਚਲਾਵਾਂਗੇ, ਸਾਡੇ ਕੋਲ ਅਧਿਕਾਰ ਆ, ਕੋਈ ਨਹੀਂ ਹੈਗਾ, ਕੁਝ ਵੀ ਨਹੀਂ ਹੁੰਦਾ ਇੱਦਾਂ। ਪਰ ਤੁਹਾਨੂੰ ਪਤਾ ਕਿ
Where you live at?
Living?
Yeah.
To Dallas.
You live in Dallas?
Yeah.
Oh, okay. How long you been living in Dallas? No, is that where you're going?
Yeah, going to Dallas.
Where do you live at? Where do you live?
From? From Indiana.
Indiana? You live in Indiana?
Yeah.
Okay.
Yesterday.
Huh?
Yesterday.
Okay. Yesterday? Oh, okay. Where do you live?
I'm leaving yesterday.
Where's your home residence?
Live?
Yeah.
I'm from New York.
New York. Oh, okay.
Yeah, New York.
How long you been living in New York?
2 years.
2 years?
Yeah, 2 more years.
Okay. You been living in New York for 2 years?
Yeah.
Okay. Where'd you move from?
ਹਰ ਇੱਕ ਨਏ ਦਿਨ ਜਦੋਂ ਵੀ ਕੋਈ ਚੈਕਿੰਗ ਹੁੰਦੀ ਹੈ ਜਾਂ ਕਿਤੇ ਵੀ ਕਿਸੇ ਵੀ ਦੌਰਾਨ ਤੁਸੀਂ ICE ਦੇ ਜਾਂ ਪੁਲਿਸ ਦੇ ਹੱਥੇ ਚੜ੍ਹ ਗਏ, ਤਾਂ ਪਹਿਲਾਂ ਹੁੰਦਾ ਸੀ ਕਿ ਤੁਹਾਨੂੰ ਛੱਡ ਦਿੱਤਾ ਜਾਂਦਾ ਸੀ ਤੁਹਾਡੇ ਡਾਕੂਮੈਂਟ ਚੈੱਕ ਕਰਕੇ। ਪਰ ਇਸ ਟਾਈਮ ਦੇ ਉੱਤੇ ਅਗਰ ਤੁਹਾਡੇ ਕੋਲ ਕੈਲੀਫੋਰਨੀਆ ਦਾ ਲਾਇਸੈਂਸ ਆ, ਤੁਸੀਂ ਨਹੀਂ ਬਚ ਸਕਦੇ। ਸੋ ਤੁਹਾਨੂੰ ਪਤਾ ਕਿ ਤੁਹਾਡੇ ਤੇ ਕੋਈ ਵੀ ਛੋਟੀ ਜਿਹੀ ਵੀ ਮਿਸਟੇਕ ਹੋ ਜਾਂਦੀ ਹੈ, ਗਲਤੀ ਹੋ ਜਾਂਦੀ ਹੈ, ਸੋ ਤੁਹਾਨੂੰ ਨਹੀਂ ਬਖਸ਼ਿਆ ਜਾਂਦਾ। ਤੁਹਾਡੇ CDL licence ਦੀ ਵਜ੍ਹਾ ਤੋਂ ਔਰ ਤੁਹਾਡੇ ਜੋ ਬਾਰਡਰ ਕ੍ਰਾਸ ਕਰਕੇ ਤੁਸੀਂ ਇੱਥੇ ਆਏ ਹੋ, ਉਹਦੀ ਵਜ੍ਹਾ ਤੋਂ ਤੁਹਾਨੂੰ ਡਿਟੇਨ ਕੀਤਾ ਜਾਂਦਾ। ਹਰ ਕੋਈ ਤੁਹਾਨੂੰ ਇਹੀ ਸਲਾਹ ਦਿੰਦਾ ਹੁੰਦਾ ਕਿ ਠੀਕ ਆ, ਤੁਹਾਡੇ ਵਰਕ ਵੀਜ਼ੇ ਲੱਗੇ ਹੋਏ ਆ, ਤੁਸੀਂ ਕੋਈ ਹੋਰ ਕੰਮ ਕਰ ਲਓ, ਥੋੜ੍ਹੀ ਦੇਰ ਦੇ ਲਈ ਟਰੱਕਿੰਗ ਨੂੰ ਛੱਡ ਦਿਓ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਟਰੱਕਿੰਗ ਬਦਨਾਮ ਹੋ ਗਿਆ। ਪਹਿਲਾਂ ਹੀ ਬਹੁਤ ਜੋ ਲੋਕਾਂ ਦੇ ਟਰੱਕ ਐਕਸੀਡੈਂਟ ਦੀ ਵਜ੍ਹਾ ਤੋਂ ਲਾਇਸੈਂਸ ਕੈਂਸਲ ਹੋ ਗਿਆ, ਬਹੁਤ ਕੁਝ ਹੋ ਰਿਹਾ। ਹਰ ਕੋਈ ਤੁਹਾਨੂੰ ਇਹੀ ਚੀਜ਼ ਸਮਝਾ ਰਿਹਾ ਸੀ, ਪਰ ਤੁਸੀਂ ਨਹੀਂ ਸਮਝਦੇ। ਹੁਣ ਇੱਕ ਹੋਰ ਡਰਾਈਵਰ ਨੂੰ ਗ੍ਰਿਫਤਾਰ ਕੀਤਾ Oklahoma ਦੇ Pittsburg County ਦੇ ਵਿੱਚੋਂ। ਕਿ ਉਹਦੀ ਮਾੜੀ ਕਿਸਮਤ ਕੀ ਆ, ਇਹਨੇ ਕੋਈ ਐਕਸੀਡੈਂਟ ਨਹੀਂ ਕੀਤਾ। ਇਹਦੀ ਮਾੜੀ ਕਿਸਮਤ ਇਹ ਹੋਈ ਕਿ ਇਹਦੇ ਕੋਲ ਲੋਡ ਸੀਗਾ, ਇਹਦੇ ਟਰੱਕ ਦੇ ਵਿੱਚ ਟਾਇਰ ਦਾ ਲੋਡ ਲਿੱਤਾ ਹੋਇਆ ਸੀ ਔਰ ਮਾੜੀ ਕਿਸਮਤ ਇਹ ਹੋ ਗਈ ਇਹਦਾ ਲੋਡ ਡਿੱਗ ਗਿਆ। ਸੋ ਇਹ ਖਬਰ ਆ ਰਹੀ ਹੈ ਨਵੰਬਰ ਮਹੀਨੇ ਦੀ, ਪਿਛਲੇ ਮਹੀਨੇ ਦੀ। ਇਹਦੀ ਵੀਡੀਓਜ਼ ਵੀ ਨਾਲ ਨਾਲ ਮੈਂ ਚਲਾਉਂਗਾ।
Pittsburg County ਦੇ ਵਿੱਚ US 69 road ਦੇ ਉੱਤੇ ਇਹ ਹਾਦਸਾ ਹੋਇਆ, ਜਿਹਦੇ ਕਿ ਇਹਦਾ ਟਰੱਕ ਦੇ ਵਿੱਚ ਟਾਇਰਾਂ ਦਾ ਲੋਡ ਸੀਗਾ, ਉਹ ਡਿੱਗ ਗਿਆ ਤੇ ਉਹ ਕਿਸ ਤਰ੍ਹਾਂ ਰੋਡ ਦੇ ਉੱਪਰ ਵਿਖਰਦਾ ਜਾ ਰਿਹਾ ਸੀ। ICE ਨੂੰ ਜਦੋਂ ਵੀ ਇਸ ਦੇ ਬਾਰੇ ਪਤਾ ਲੱਗਾ, ਪਹੁੰਚੇ ਉੱਥੇ, ਸਾਰਾ ਕੁਝ ਹੋਇਆ ਤੇ ਇਸ ਤੋਂ ਡਾਕੂਮੈਂਟ ਮੰਗੇ ਗਏ ਤਾਂ ਇਹਦੇ ਕੋਲ ਕੈਲੀਫੋਰਨੀਆ ਦਾ ਲਾਇਸੈਂਸ ਸੀ ਔਰ ਇਹ ਬਾਰਡਰ ਕ੍ਰਾਸ ਕਰਕੇ ਆਇਆ ਹੋਇਆ ਸੀਗਾ ਔਰ ਕੈਲੀਫੋਰਨੀਆ ਦੇ ਵਿੱਚ ਰਹਿੰਦਾ ਸੀਗਾ। Kyrgyzstan ਦਾ ਇਹ ਰਹਿਣ ਵਾਲਾ, Bekbolot ਇਹਦਾ ਨਾਂ ਹੈ। ਸੋ ਤੁਸੀਂ ਹੁਣ ਦੇਖ ਲਓ ਮਾੜੀ ਕਿਸਮਤ, ਬਹੁਤ ਸੋਹਣਾ ਵਧੀਆ ਜਾ ਰਿਹਾ ਸੀ ਆਪਣਾ, ਮਾੜੀ ਕਿਸਮਤ ਕੀ ਹੋਈ, ਲੋਡ ਡਿੱਗਿਆ। ਲੋਡ ਡਿੱਗਣ ਨਾਲ ਪੁਲਿਸ ਆਈ, ਸਾਰਾ ਕੁਝ। ਟਾਇਰ ਦੇਖੋ ਰੋਡ ਦੇ ਉੱਪਰ ਕਿੱਦਾਂ ਹੈ। ਤਾਂ ਇਹ ਦੁਰਘਟਨਾ ਆ, ਪਰ ਇਹ ਬਚਾਅ ਹੋ ਗਿਆ ਕਿ ਕੋਈ ਹਾਦਸਾ ਉੱਥੇ ਨਹੀਂ ਹੋਇਆ, ਨਹੀਂ ਕੁਝ ਵੀ ਹੋ ਸਕਦਾ ਸੀ। ਤੁਸੀਂ ਦੇਖ ਲਓ ਕਿਸ ਤਰ੍ਹਾਂ ਰੋਡ ਦੇ ਉੱਤੇ ਟਾਇਰ ਘੁੰਮਦੇ ਦੇਖ ਸਕਦੇ ਆ ਤੁਸੀਂ ਔਰ ਕਿਸ ਸਪੀਡ ਦੇ ਨਾਲ ਆਏ ਸੀ ਤੁਹਾਨੂੰ ਇਹ ਵੀ ਪਤਾ। ਪਰ ਫਿਰ ਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਹੋਇਆ ਤਾਂ ਹੋਇਆ ਕਿ ਜਦੋਂ ਪੁਲਿਸ ਆਈ, ਡਾਕੂਮੈਂਟ ਮੰਗੇ, ਸਾਰਾ ਕੁਝ ਹੋਇਆ ਤਾਂ ਪਤਾ ਲੱਗਾ ਕਿ ਇਹਦੇ ਕੋਲ ਕੈਲੀਫੋਰਨੀਆ ਦਾ ਲਾਇਸੈਂਸ ਆ, ਉੱਥੋਂ ਦਾ ਰਹਿਣ ਵਾਲਾ, ਬਾਰਡਰ ਕ੍ਰਾਸ ਕਰਕੇ ਆਇਆ ਸੀ। ਸੋ ਇਹਨੂੰ ਹਿਰਾਸਤ ਦੇ ਵਿੱਚ ਲੈ ਲਿਆ, ਡਿਟੇਨ ਕਰ ਲਿਆ। ਤਾਂ ਮਾੜੀ ਕਿਸਮਤ ਦੇਖ ਲਓ ਕਿੱਥੇ ਆ। ਤਾਂ ਹੀ ਤੁਹਾਨੂੰ ਹਰ ਕੋਈ ਇਹੀ ਚੀਜ਼ ਦੇ ਬਾਰੇ ਸਮਝਾਉਂਦਾ ਕਿ ਇਸ ਟਾਈਮ ਦੇ ਉੱਤੇ ਤੁਹਾਨੂੰ ਹਰ ਇੱਕ ਆਪਣਾ ਕਦਮ ਫੂਕ ਫੂਕ ਕੇ ਰੱਖਣਾ ਪਏਗਾ, ਨਹੀਂ ਤੁਹਾਡੀ ਇੱਕ ਗਲਤੀ ਤੁਹਾਡੀ ਪੂਰੀ ਲਾਈਫ ਚੇਂਜ ਕਰਕੇ ਰੱਖ ਦੇਗੀ। ਸੋ ਬਹੁਤ ਲੋਕਾਂ ਦੀ ਹੋਈ ਆ, ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਡਿਟੇਨ ਹੋਏ ਹੋਏ ਆ, ਔਰ ਜਾਂ ਉਹ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਲਾ ਕੇ ਉਹਨਾਂ ਦੇ ਹੋਮ ਕੰਟਰੀ ਭੇਜਿਆ ਗਿਆ ਤੇ ਉੱਥੇ ਜਾ ਕੇ ਉਹਨਾਂ ਨਾਲ ਕੀ ਬੀਤਦੀ ਪਈ ਆ। ਬਹੁਤ ਲੋਕ ਇੰਡੀਆ ਜਾ ਕੇ ਡਿਪਰੈਸ਼ਨ ਦੇ ਵਿੱਚ ਆ, ਬਹੁਤ ਲੋਕ ਪਾਗਲ ਤੱਕ ਹੋ ਗਏ ਆ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਲੱਖਾਂ ਪੈਸਾ ਲਾਇਆ ਸੀ, ਸਾਡੀ ਲਾਈਫ ਕੀ ਸੀ, ਇੱਕ ਮਿੰਟ ਦੇ ਵਿੱਚ ਵਿੱਚ ਸਾਡੀ ਲਾਈਫ ਚੇਂਜ ਹੋ ਗਈ। ਸੋ ਤਾਂ ਹੀ ਤੁਹਾਨੂੰ ਇਹ ਚੀਜ਼ ਦੇ ਬਾਰੇ ਦੱਸਦੇ ਹੁੰਦੇ ਆ ਕਿ ਅਗਰ ਤੁਹਾਡੇ ਕੋਲ ਇਹ ਲਾਇਸੈਂਸ ਹੈਗਾ ਤਾਂ ਥੋੜਾ ਜਿਹਾ ਤੁਹਾਡਾ ਹੀ ਬਚਾਓ, ਇਹਦੇ ਵਿੱਚ ਕਿਸੇ ਦਾ ਕੁਝ ਵੀ ਨਹੀਂ ਜਾਣਾ, ਤੁਹਾਡਾ ਹੀ ਬਚਾਓ ਆ। ਤੁਸੀਂ ਛੱਡੋਗੇ, ਟਰੱਕਿੰਗ ਨੂੰ ਰੋਕੂਗਾ, ਇਹ ਤੁਹਾਨੂੰ ਪਤਾ ਬੈਕਬੋਨ ਆ ਅਮਰੀਕਾ ਦੀ ਟਰੱਕ ਇੰਡਸਟਰੀ। ਥੋੜੀ ਜਿਹੀ ਇਹਨੂੰ ਧੱਕ ਲੱਗੇਗੀ, ਪ੍ਰੈਸ਼ਰ ਪਏਗਾ ਟਰੰਪ ਸਰਕਾਰ ਦੇ ਉੱਪਰ, ਫਿਰ ਤੁਹਾਡੇ ਹੀ ਹੱਕ 'ਚ ਕੋਈ ਨਾ ਕੋਈ ਫੈਸਲਾ ਆਏਗਾ। ਜਿਹੜੇ ਚਲਾਉਂਦੇ ਰਹੇ ਆ, ਕੋਈ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਉਹਨਾਂ ਲਈ ਸੋਚਣ ਦਾ ਮੌਕਾ ਆ। ਬਹੁਤ ਪਤਾ ਵੀ ਇਹ ਵੀ ਕਿ ਬਹੁਤ ਲੋਕਾਂ ਦੀਆਂ ਮਜਬੂਰੀਆਂ, ਉਹਨਾਂ ਦੀਆਂ ਖਰਚਾ ਨਹੀਂ ਚੱਲਣਾ ਅਗਰ ਉਹ ਟਰੱਕਿੰਗ ਨੂੰ ਛੱਡਦੇ, ਉਹਨਾਂ ਨੇ ਵੈਸੇ ਹੀ ਬਰਬਾਦ ਹੋ ਜਾਣਾ, ਉਹਨਾਂ ਦੇ ਪਿੱਛੇ ਕਰਜ਼ੇ ਆ, ਘਰ ਲਿੱਤੇ ਆ, ਲੋਨ, ਕਿਸ਼ਤਾਂ, ਸਾਰਾ ਕੁਝ ਪਤਾ ਕਿ ਮਜਬੂਰੀਆਂ ਦੇ ਵੱਸ ਪਏ ਹੋਏ ਆ। ਪਰ ਮਿੱਤਰੋ, ਅਗਰ ਤੁਸੀਂ ਡਿਟੇਨ ਹੋ ਗਏ ਫਿਰ ਵੀ ਤੁਹਾਡੀ ਲਾਈਫ ਖਰਾਬ ਹੋ ਜਾਣੀ। ਸੋ ਤੁਸੀਂ ਇਸ ਚੀਜ਼ ਨੂੰ ਵੀ ਮਾਈਂਡ ਦੇ ਵਿੱਚ ਰੱਖ ਕੇ ਚੱਲਿਓ ਔਰ ਹੋ ਸਕਿਆ ਜਿੰਨੀ ਘੱਟ ਤੋਂ ਘੱਟ ਗਲਤੀ ਕਰਿਓ, ਨਹੀਂ ਤਾਂ ਫਿਰ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਡਿਟੇਨਿੰਗ ਦਾ ਜਾਂ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਟਰੰਪ ਪਿੱਛੇ ਹਟਣ ਵਾਲਾ ਨਹੀਂ ਆ। ਟਰੰਪ ਨੇ ਹਰ ਇੱਕ ICE ਆਫੀਸਰ ਨੂੰ ਐਡੇ ਕੁ ਜ਼ਿਆਦਾ ਸਖਤ ਹੁਕਮ ਦਿੱਤੇ ਹੋਏ ਆ ਔਰ ਇੰਨੇ ਕੁ ਜ਼ਿਆਦਾ ਉਹਨੇ ਦੱਸਿਆ ਹੋਇਆ ਕਿ ਮੈਨੂੰ ਇੰਨੇ ਬੰਦੇ ਡਿਟੇਨ ਕਰਨੇ ਆ ਤਾਂ ਕਰਨੇ ਆ। ਔਰ ਤੁਹਾਨੂੰ ਪਤਾ ਕਿ ਐਕਸੀਡੈਂਟ ਹਲੇ ਰੁਕਣ ਦਾ ਨਾਂ ਨਹੀਂ ਲੈਂਦੇ। ਹਰਜਿੰਦਰ ਸਿੰਘ ਦਾ ਐਕਸੀਡੈਂਟ ਤੋਂ ਸਾਰੀ ਕਾਰਵਾਈ ਸ਼ੁਰੂ ਹੋਈ, ਫਿਰ ਜਸ਼ਨਪ੍ਰੀਤ ਦਾ ਹੋਇਆ, ਉਸ ਤੋਂ ਬਾਅਦ ਰਜਿੰਦਰ ਕੁਮਾਰ ਦਾ ਵੀ ਐਕਸੀਡੈਂਟ ਹੋ ਗਿਆ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ।
ਜਿਹਦੇ ਕਰਕੇ ਸਾਰਾ ਕਾਰ ਜਿਹਦੇ ਕਰਕੇ ਹੋਰ ਹੁਣ ਸਖਤਾਈ ਤੋਂ ਸਖਤਾਈ ਵੱਧਦੀ ਜਾ ਰਹੀ ਹੈ, ਕਿਉਂਕਿ ਹਰ ਇੱਕ ਇੱਕ ਉਹਦਾ ਇਹੀ ਬਿਆਨ ਆ ਰਿਹਾ ਕਿ ਇਹ ਨਹੀਂ ਹਟਦੇ ਪਏ, ਇਹ ਜਿੰਨੀ ਦੇਰ ਰੋਡਾਂ ਦੇ ਉੱਤੇ ਆ ਸਾਡੇ ਲੋਕ ਸੁਰੱਖਿਅਤ ਨਹੀਂ ਆ। ਤਾਂ ਹਰ ਕੋਈ ਇਹੀ ਬਿਆਨ ਕਰਦਾ ਪਿਆ ਔਰ ਕੈਲੀਫੋਰਨੀਆ ਨੂੰ ਸਾਰੇ ਨਿੰਦ ਰਿਹਾ, ਕਿਉਂਕਿ ਲਾਇਸੈਂਸ ਕੈਲੀਫੋਰਨੀਆ ਤੋਂ ਬਹੁਤ ਜ਼ਿਆਦਾ ਇਸ਼ੂ ਹੋਏ ਹੋਏ ਆ। ਸੋ ਜਿੱਦਾਂ ਪਹਿਲਾਂ ਉਹਨਾਂ ਨੇ 17,000 ਕੈਂਸਲ ਕੀਤੇ ਆ, ਦੇਖਣ ਵਾਲੀ ਗੱਲ ਹੋਰ ਆ ਕਿ ਹੋਰ ਪਾਸਿਓਂ ਕਿਹੜੀ ਇਹ ਖਬਰ ਆਉਂਦੀ ਆ, ਕੀ ਕੋਈ ਅਪਡੇਟ ਆ ਰਹੀ ਆ ਟਰੱਕ ਵਾਲਿਆਂ ਦੇ ਲਈ। ਪਰ ਫਿਲਹਾਲ ਦੇ ਲਈ ਤੁਹਾਨੂੰ ਸੋਚਣਾ ਪੈਣਾ, ਸਮਝਣਾ ਪੈਣਾ। ਬਾਕੀ ਤੁਸੀਂ ਖੁਦ ਸਮਝਦਾਰ ਆ, ਬੱਚੇ ਕੋਈ ਹੈ ਨਹੀਂ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਏ, ਤੁਹਾਡੀ ਕੋਈ ਅਪਡੇਟ ਹੋਈ, ਕੋਈ ਵੀ ਰਾਏ ਹੋਈ ਤੁਹਾਡੀ, ਤੁਸੀਂ ਕਹਿ ਸਕਦੇ ਆ, ਦੱਸ ਸਕਦੇ, ਕਮੈਂਟ ਕਰ ਸਕਦੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।